ਸਤਿਯੁਗ ਦੇ ਵਿੱਚ ਇਹਦਾ ਨਾਮ ਇਖਵਾਕ ਸਰ ਸੀ। ਇਖਵਾਕ ਰਾਜੇ ਨੇ ਜੱਗ ਕਰਕੇ ਸਰੋਵਰ ਬਣਾਇਆ ਸੀ। ਇਹ ਹਵਨ ਕੁੰਡ ਵਾਲਾ ਥਾਂ ਸੀ। ਇਹ ਵਿਸਾਖੀ ਦਾ ਅੱਜ ਦਿਨ ਹੈ। ਮੇਰੇ ਇਸ਼ਨਾਨ ਕਰਨ ਤੋਂ ਮੇਰਾ ਕੋਹੜ ਹਟ ਗਿਆ, ਪਿੰਗਲਾ ਪੁਣਾ ਹਟ ਗਿਆ, ਮੇਰਾ ਸੋਨੇ ਵਰਗਾ ਰੰਗ ਹੋ ਗਿਆ। ਉਂਝ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਬਾਬੇ ਬੁੱਢੇ ਸਾਹਿਬ ਦੀ ਬੇਰ ਹੈ, ਇੱਥੇ ਅੱਗੇ ਮੰਜੀ ਸਾਹਿਬ ਬਣਿਆ ਹੁੰਦਾ ਸੀ, ਅਕਾਲੀ ਲਹਿਰ ਵੇਲੇ ਚੱਕਿਆ ਗਿਆ ਹੈ। ਇੱਥੇ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਸਾਹਿਬ ਦਾ ਮਿਲਾਪ ਹੋਇਆ ਹੈ। ਗੁਰੂ ਨਾਨਕ ਸੱਤਵੇਂ ਪਾਤਸ਼ਾਹ ਬਾਲਕ ਸਰੂਪ ਵਿੱਚ ਹੁੰਦੇ ਹੋਏ ਬਾਬੇ ਗੁਰਦਿੱਤਾ ਗੋਦੀ ਵਿੱਚ ਲੈ ਕੇ ਮਹਾਰਾਜ ਨੂੰ ਅੰਮ੍ਰਿਤਸਰ ਦਰਸ਼ਨ ਗੁਰੂ ਹਰਗੋਬਿੰਦ ਸਾਹਿਬ ਦੇ ਕਰਨ ਵਾਸਤੇ ਆਇਆ ਸੀ।
Amritsar Satgur Satwadi.
ਇਹ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਗੁਰੂ ਅਮਰਦਾਸ ਸਾਹਿਬ ਜੀ ਨੇ ਆਗਿਆ ਦੇ ਕੇ ਜਦੋਂ ਅਕਬਰ ਬਾਦਸ਼ਾਹ ਜੀ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਚੁਰਾਸੀ ਪਿੰਡ ਭੇਟਾ ਕੀਤੇ ਸੀ, ਉਹਨਾਂ 'ਚ ਤੀਰਥ ਵਸਾਉਣ ਵਾਸਤੇ ਮਹਾਰਾਜ ਜੀ ਨੇ ਅੰਗੀਕਾਰ ਕੀਤਾ ਸੀ। ਪਟਾ ਬੀਬੀ ਭਾਨੀ ਦੇ ਨਾਮ ਦੇ ਕੇ ਅਕਬਰ ਚਲਿਆ ਗਿਆ ਸੀ। ਸਤਿਗੁਰੂ ਜੀ ਨੇ ਇਹ ਅਗਲਾ ਤੀਰਥ ਪ੍ਰਗਟ ਜਾਣਾ ਕਰਨਾ ਕਰਕੇ ਭੇਟਾ ਅੰਗੀਕਾਰ ਕੀਤੀ ਸੀ, ਨਹੀਂ ਕਰਦੇ ਨਹੀਂ ਸੀ ਕਿਸੇ ਦੀ ਵੀ। ਉਹ ਸ੍ਰੀ ਅੰਮ੍ਰਿਤਸਰ ਸਾਹਿਬ ਰਚਿਆ ਜੋ ਸਤਿਗੁਰੂ ਰਾਮਦਾਸ ਜੀ ਨੂੰ ਭੇਜ ਕਰਕੇ ਮਹਾਰਾਜ ਸਾਹਿਬ ਜੀ ਨੇ ਗੁਰੂ ਕਾ ਚੱਕ ਵਸਾਇਆ। ਇਹ ਅੰਮ੍ਰਿਤਸਰ ਸਾਹਿਬ ਸਰੋਵਰ ਪੂਰਨ ਤਾਲ ਖਟਾਇਆ, ਅੰਮ੍ਰਿਤਸਰ ਵਿੱਚ ਜੋਤ ਜਗਾਵੇ। ਸ੍ਰੀ ਗੁਰੂ ਰਾਮਦਾਸ ਜੀ ਨੇ ਤਾਲ ਦੇ ਪਟਾਉਣ ਦੀ ਸਾਰੀ ਪੂਰੀ ਸੇਵਾ ਕੀਤੀ ਸੀ। ਇਸ ਪ੍ਰਕਾਰ ਜੋ ਅੰਮ੍ਰਿਤ ਦਾ ਸਰੋਵਰ ਅੰਮ੍ਰਿਤਸਰ ਸਾਹਿਬ ਤੀਰਥ ਦਾ ਨਾਮ ਮਹਾਰਾਜ ਨੇ ਰੱਖਿਆ ਗੁਰੂ ਅਮਰਦਾਸ ਜੀ ਨੇ। ਸਤਿਯੁਗ ਦੇ ਵਿੱਚ ਇਹਦਾ ਨਾਮ ਇਖਵਾਕ ਸਰ ਸੀ। ਇਖਵਾਕ ਰਾਜੇ ਨੇ ਜੱਗ ਕਰਕੇ ਸਰੋਵਰ ਬਣਾਇਆ ਸੀ। ਇਹ ਹਵਨ ਕੁੰਡ ਵਾਲਾ ਥਾਂ ਸੀ। ਅਤੇ ਤ੍ਰੇਤੇ ਦੇ ਵਿੱਚ ਇਸ ਦਾ ਨਾਮ ਰਾਮਸਰ ਸੀ। ਦੁਆਪਰ 'ਚ ਇਹਦਾ ਨਾਮ ਸੁਧਾਸਰ ਸੀ। ਕਲਯੁਗ ਵਿੱਚ ਮਹਾਰਾਜ ਨੇ ਅੰਮ੍ਰਿਤਸਰ ਇਸ ਦਾ ਨਾਮ ਰੱਖਿਆ ਹੈ। ਇਉਂ ਸਤਿਗੁਰੂ ਸਾਹਿਬ ਦਾ ਅੰਮ੍ਰਿਤਸਰ ਸਾਹਿਬ ਇਹ ਸਤ ਪ੍ਰਤੱਗੀ ਜੋ ਗੁਰੂ ਅਮਰਦਾਸ ਜੀ ਹਨ, ਸੱਚ ਬੋਲਣ ਵਾਲੇ, ਆਪਣੇ ਪ੍ਰਣ ਨੂੰ ਪੂਰਾ ਕਰਨ ਵਾਲੇ, ਕਾਲ ਦਾ ਭੈ ਗੋਇੰਦਵਾਲ ਸਾਹਿਬ ਦੇ ਲੋਕਾਂ ਦਾ ਮੇਟਣ ਵਾਲੇ ਅਤੇ ਤਾਪ ਆਦਿਕ ਰੋਗਾਂ ਨੂੰ ਸਾਰਿਆਂ ਨੂੰ ਕੈਦ ਕਰਨ ਵਾਲੇ, ਕਿ ਰੱਬ ਦੇ ਨਾਲ ਸਾਨੂੰ ਸ਼ਰੀਕਾ ਨਾ ਕਰਨਾ ਪਵੇ, ਕਾਲ ਵੜੇ ਹੀ ਨਾ ਜਿੰਨਾ ਚਿਰ ਅਸੀਂ ਗੁਰਿਆਈ ਕਰਨੀ ਹੈ। ਇਉਂ ਸਤ ਕਥਨ ਕਰਨ ਵਾਲੇ ਜੋ ਗੁਰੂ ਅਮਰਦਾਸ ਸਾਹਿਬ ਜੀ ਹਨ, ਉਹਨਾਂ ਦਾ ਇਹ ਅੰਮ੍ਰਿਤਸਰ ਸਾਹਿਬ ਤੀਰਥ ਬਣਵਾਇਆ ਹੈ,
ਜਿਤੁ ਨਾਤੈ ਕਊਆ ਹੰਸ ਹੋਹੈ।
ਜਿਸ ਵਿੱਚ ਨਹਾਉਣੇ ਕਰਕੇ ਕਾਂ ਹੰਸ ਹੋ ਜਾਂਦੇ ਹੈ। ਇਹ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸੋਲਾਂ ਸੌ ਸਤਾਈ ਬਿਕਰਮੀ ਚ ਅੰਮ੍ਰਿਤਸਰ ਸਾਹਿਬ ਗੁਰੂ ਕਾ ਚੱਕ ਵਸਾਇਆ ਹੈ। ਅਤੇ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਇੱਥੇ ਸੇਵਾ ਕਰਾ ਰਹੇ ਸੀ ਸੰਤੋਖਸਰ ਦੀ, ਉਦੋਂ ਪੱਟੀ ਵਾਲਾ ਰਾਜਾ ਜਿਹੜਾ ਦੇਵੀ ਚੰਦ ਸੀ, ਉਸ ਨੇ ਇਹਦੀਆਂ ਲੜਕੀਆਂ ਸਨ ਪੰਜ। ਇਹਨਾਂ ਪੰਜਾਂ ਸੱਤਾਂ ਲੜਕੀਆਂ ਨੇ ਆਪੋ ਵਿੱਚ ਹੀ ਕਿਹਾ ਸੀ ਬਾਪ ਦਾ ਦਿੱਤਾ ਖਾਨੀ ਹੈ। ਜਿਸ ਵੇਲੇ ਬਚਨ ਕੀਤੇ ਤੇ ਛੋਟੀ ਜਿਹੜੀ ਲੜਕੀ ਸੀ ਰਜਨੀ ਰਾਜ ਕੌਰ, ਜਿਸ ਦਾ ਨਾਮ ਸੂਰਜ ਪ੍ਰਤਾਪ 'ਚ ਲਿਖਿਆ ਹੋਇਆ ਹੈ, ਉਹ ਬੀਬੀ ਗੁਰਮਤਿ ਦੇ ਧਾਰਨੀ ਸੀ ਅਤੇ ਮਹਾਰਾਜ ਦਾ ਸ਼ਬਦ ਸੁਣਿਆ ਸੀ ਆਸਾ ਦੀ ਵਾਰ ਦਾ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜੱਗ। ਇਹ ਨਿਸ਼ਚੈ ਸੀ। ਕਹਿਣ ਲੱਗੀ ਪਾਲਣਾ ਤਾਂ ਪਰਮੇਸ਼ਰ ਸਾਰਿਆਂ ਦੀ ਕਰਦਾ। ਜਦੋਂ ਇਹ ਕਿਹਾ ਤੇ ਲੜਕੀਆਂ ਲੜ ਪਈਆਂ, ਕਹਿਣ ਲੱਗੀਆਂ ਅਸੀਂ ਤਾਂ ਪਿਓ ਦਾ ਦਿੱਤਾ ਖਾਣੀ ਹੈ। ਇਹਨੇ ਕਿਹਾ ਨਹੀਂ, ਪਰਮੇਸ਼ਰ ਸਾਰਿਆਂ ਦੇ ਨੂੰ ਦੇਣ ਵਾਲਾ ਹੈ। ਜਨਮ ਪਿਤਾ ਲੋਕ ਸਤਵੰਤਾ ਕੋਈ ਨ ਕਿਸ ਕੀ ਧਰਿਆ, ਸਿਰ ਸਿਰ ਰਿਜ਼ਕ ਸੰਵਾਹੇ ਠਾਕੁਰ ਕਾਹੇ ਮਨ ਭਉ ਕਰਿਆ। ਇਹਨਾਂ ਨੇ ਆਪਣੇ ਬਾਪ ਕੋਲੇ ਜਾ ਸ਼ਿਕਾਇਤ ਲਾਈ ਵੀ ਇਹ ਦੇਖੋ ਅਸੀਂ ਤੇਰਾ ਦਿੱਤਾ ਖਾਣੀ ਹੈ ਪਿਤਾ, ਤੇ ਇਹ ਛੋਟੀ ਜਿਹੀ ਦੀ ਅਜੇ ਤਾਂ ਸ਼ਾਦੀ ਨਹੀਂ ਕੀਤੀ, ਇਹ ਕਹਿੰਦੀ ਹੈ ਰੱਬ ਦਿੱਤਾ ਸਾਰੇ ਖਾਂਦੇ ਹੈ। ਇਹ ਉਸ ਵੇਲੇ ਅਗਿਆਨੀ ਸੀ, ਇਹ ਰਾਜਾ ਤੁਰਕਾਂ ਦੇ ਅਧੀਨ ਇਹ ਰਾਜ ਕਰਦਾ ਸੀ ਪੱਟੀ ਦਾ। ਇਸ ਨੇ ਉਸ ਵੇਲੇ ਉਸ ਲੜਕੀ ਨੂੰ ਕਹਿੰਦਾ ਚੰਗਾ ਤੂੰ ਫਿਰ ਜੇ ਪਰਮੇਸ਼ਰ ਦਾ ਖਾਨੀ ਆ, ਕੋਹੜੀ ਇੱਕ ਰੁੜਿਆ ਹੁੰਦਾ ਸੀ ਉੱਥੋਂ ਦੀ, ਨਾ ਪਿੰਗਲਾ ਸੀ, ਇਹਦੇ ਨਾਲ ਜੇ ਮੈਂ ਦੇ ਦਿੱਤਾ ਤੈਨੂੰ ਵਿਆਹ ਤੀ ਤੇ ਫੇਰ ਤੂੰ ਦੱਸ ਦੱਸਾਂਗਾ ਤੈਨੂੰ ਰੱਬ ਦਿੰਦਾ। ਇਹ ਕਹਿਣ ਲੱਗੀ ਮੇਰਾ ਤਾਂ ਇਹੋ ਪਤੀ ਹੈ। ਮਾਂ ਰੋਕ ਲਈ, ਪਰ ਫੇਰ ਵੀ ਇਹਨੂੰ ਉਸੇ ਦੇ ਨਾਲ ਫੇਰੇ ਲੈ ਲਏ ਤੇ ਖਾਰੀ ਤੇ ਚੱਕ ਕੇ ਕਹਿੰਦਾ ਚੰਗਾ ਮੇਰੇ ਇਲਾਕੇ 'ਚ ਨਾ ਰਹੋ। ਪੱਟੀ ਦੇ ਇਲਾਕੇ 'ਚ ਉੱਠ ਕੇ ਤੁਰ ਕੇ ਅੰਮ੍ਰਿਤਸਰ ਸਾਹਿਬ ਦੇ ਇਲਾਕੇ 'ਚ ਆਈ। ਅੰਮ੍ਰਿਤਸਰ ਸਾਹਿਬ ਆ ਕੇ ਗੁਰੂ ਕੇ ਲੰਗਰ 'ਚੋਂ ਇੱਕ ਦਿਨ ਇਹਨੂੰ ਪ੍ਰਸ਼ਾਦ ਛਕਿਆ ਤੇ ਖਾਰੀ ਦੁੱਖ ਭੰਜਨੀ ਬੇਰੀ ਵਾਲੇ ਥਾਂ ਜਿੱਥੇ ਗੁਰੂ ਅਮਰਦਾਸ ਰਾਮਦਾਸ ਜੀ ਨੇ ਸੇਵਾ ਕਰਵਾਈ ਸੀ ਉੱਥੇ ਰੱਖ ਕੇ ਚਲੀ ਗਈ।
ਪਿੰਡ ਵਾਲੇ ਪਿੰਡ ਚੋਂ ਭਿੱਖਿਆ ਮੰਗ ਕੇ ਆਈ ਤੇ ਮਗਰੋਂ ਵਿਸਾਖੀ ਦਾ ਪੁਰਬ ਸੀ। ਉਹ ਵਿਸਾਖੀ ਦੇ ਪੁਰਬ ਵਾਲੇ ਦਿਨ ਕਾਂ ਨੇ ਆਇਆ ਇੱਕ, ਉਸ ਨੂੰ ਪਹਿਲਾਂ ਅੰਮ੍ਰਿਤ ਦੀ ਘੁੱਟ ਭਰੀ। ਜਦੋਂ ਚੁੰਝੀ 'ਚ ਅੰਮ੍ਰਿਤ ਪਾਇਆ ਕੋਈ ਉਹਦਾ ਭਾਗ ਜਾਗ ਪਿਆ। ਉਹਦੇ ਵਿੱਚ ਇਸ਼ਨਾਨ ਕੀਤਾ ਸਰੋਵਰ ਦੇ ਕੱਚੇ ਦੇ। ਜੋ ਇਸ਼ਨਾਨ ਕੀਤਾ ਹੰਸ ਬਣ ਕੇ ਉੱਤੇ ਬੇਰ ਸਾਹਿਬ ਦੇ ਬਹਿ ਗਿਆ ਦੁੱਖ ਭੰਜਨੀ ਦੇ। ਇਹਨ ਪਿੰਗਲੇ ਨੇ ਸੋਚਿਆ ਕੋਹੜੀ ਨੇ ਵੀ ਇਹ ਤਾਂ ਕੋਈ ਇਹ ਤਾਕਤ ਵਾਲੀ ਚੀਜ਼ ਹੈ ਜਿਹੜਾ ਜਲ ਹੈ। ਉਸ ਵੇਲੇ ਰੁੜ ਕੇ ਖਾਰੇ ਚੋਂ ਬਾਹਰ ਨਿਕਲ ਕੇ ਇਸ ਨੇ ਇਸ ਸਰੋਵਰ 'ਚ ਇਸ਼ਨਾਨ ਕੀਤਾ ਮਲ ਮਲ ਕੇ। ਇਹਦਾ ਸਾਰੇ ਜਿਹੜੀ ਸਰੀਰ ਦੀ ਚਮੜੀ ਗਲੀ ਹੋਈ ਸੀ ਉਹ ਸਾਰੀ ਲਹਿ ਕੇ ਵਿੱਚੇ ਹੀ ਡਿੱਗ ਪਈ ਅਤੇ ਸਾਰਾ ਸਰੀਰ ਸੋਨੇ ਦੇ ਰੰਗ ਵਾਲਾ ਹੋ ਗਿਆ। ਇਹ ਲੜਕੀ ਜਦੋਂ ਭਿੱਖਿਆ ਲੈ ਕੇ ਆਈ ਪਹਿਰਕ ਦੇ ਅੰਦਰ, ਇਹਨੇ ਵੇਖਿਆ ਕੋਈ ਸੁੰਦਰ ਪੁਰਖ ਬੈਠਾ ਹੈ। ਇਹ ਕਹਿਣ ਲੱਗੀ, ਹੇ ਪੁਰਖ ਤੂੰ ਕੌਣ ਹੈ, ਮੇਰਾ ਪਤੀ ਕਿੱਧਰ ਕਰ ਦਿੱਤਾ ਹੈ, ਮੈਂ ਤੇਰੇ ਹੱਥ ਨਹੀਂ ਆਵਾਂਗੀ, ਮੈਂ ਕਟਾਰ ਮਾਰ ਕੇ ਮਰ ਜਾਵਾਂਗੀ। ਇਹ ਤੂੰ ਮੇਰੇ ਰੂਪ ਨੂੰ ਵੇਖ ਕੇ ਲਾਲਚ ਕਰਕੇ ਮੇਰੇ ਪਤੀ ਨੂੰ ਇੱਧਰ ਉੱਧਰ ਕੀਤਾ ਤਾਂ ਦੱਸ ਦੇ ਕਿੱਥੇ ਹੈ।
ਇਹ ਸੁਣ ਕੇ ਕਹਿਣ ਲੱਗਾ, ਭਾਗਾਂ ਵਾਲੀਏ, ਮੈਂ ਹੀ ਤੇਰਾ ਪਤੀ ਹਾਂ। ਇਹ ਕਹਿਣ ਲੱਗੀ, ਤੂੰ ਇਸ ਤਰ੍ਹਾਂ ਦਾ ਸੋਨੇ ਰੰਗਾ ਕਿਵੇਂ ਹੋ ਗਿਆ? ਇਸ ਨੇ ਕਿਹਾ, ਮੇਰੇ ਭਾਗ ਜਾਗ ਪਏ ਐ, ਤੇਰੇ ਸੁਹਾਗ ਤੇਰੇ ਸੱਤ ਨੂੰ ਭਾਗ ਲੱਗ ਗਏ ਹਨ। ਇਹ ਬਚਨ ਕਹਿਣ ਤੋਂ ਬੀਬੀ ਨੇ ਪ੍ਰਤੀਤ ਨਾ ਕੀਤੀ। ਉਹ ਰਾਜ ਕੌਰ ਨੇ ਸੰਤੋਖ ਸਾਹਿਬ ਵਿੱਚ ਲੋਕਾਂ ਨੂੰ ਕਿਹਾ ਕਿ ਗੁਰੂ ਸਾਹਿਬ ਜੀ ਅੰਤਰਜਾਮੀ ਹੈ, ਉਹਨਾਂ ਦੇ ਚਰਨਾਂ ਜਾਓ। ਅੱਗੇ ਜੋਗੀ ਦਾ ਪ੍ਰਕਰਨ ਹੋ ਚੁੱਕਾ ਸੀ, ਜਿਹੜਾ ਸੰਤੋਖਾ ਜੋਗੀ ਵਿੱਚੋਂ ਸਰੋਵਰ ਤੋਂ ਨਿਕਲਿਆ ਸੀ, ਉਹਨੂੰ ਬ੍ਰਹਮ ਗਿਆਨ ਬਖਸ਼ਿਆ ਸੀ ਮਹਾਰਾਜ ਨੇ। ਇੰਨੇ ਚਿਰ ਨੂੰ ਇਹ ਜੋੜੀ ਉੱਥੇ ਜਾ ਖੜੀ ਤੇ ਮਹਾਰਾਜ ਸਾਹਿਬ ਨੂੰ ਪੁੱਛਿਆ ਵੀ ਆਓ, ਕਿਸ ਵਾਸਤੇ ਆਏ ਹੋ? ਇਹਨਾਂ ਨੂੰ ਸਾਰੀ ਆਪਦੀ ਵਿਥਿਆ ਦੱਸੀ। ਮਹਾਰਾਜ ਕਹਿੰਦੇ, ਸਾਨੂੰ ਥਾਂ ਚੱਲ ਕੇ ਵਿਖਾਓ। ਜਦੋਂ ਦੁੱਖ ਭੰਜਨੀ ਬੇਰੀ ਸਾਹਿਬ ਦੇ ਹੇਠ ਆਏ, ਉਸ ਥਾਂ ਆ ਕੇ ਜਦ ਦੱਸਿਆ ਜੀ ਮੈਂ ਇੱਥੇ ਇਸ਼ਨਾਨ ਕੀਤਾ, ਇਹ ਵਿਸਾਖੀ ਦਾ ਅੱਜ ਦਿਨ ਹੈ, ਮੇਰੇ ਇਸ਼ਨਾਨ ਕਰਨ ਤੋਂ ਮੇਰਾ ਕੋਹੜ ਹਟ ਗਿਆ, ਪਿੰਗਲਾ ਪੁਣਾ ਹਟ ਗਿਆ, ਮੇਰਾ ਸੋਨੇ ਵਰਗਾ ਰੰਗ ਹੋ ਗਿਆ। ਸੁਣ ਕੇ ਮਹਾਰਾਜ ਸਾਹਿਬ ਜੀ ਨੂੰ ਉਸ ਵੇਲੇ ਇਹ ਸ਼ਬਦ ਉਚਾਰਿਆ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਇਹ ਸ਼ਬਦ ਉਚਾਰ ਕਰਕੇ ਦੱਸਿਆ ਕਿ ਬੀਬੀ, ਇਹੋ ਤੇਰਾ ਪਤੀ ਹੈ, ਤੇਰਾ ਜਿਹੜਾ ਸੱਤ ਸੀ ਉਸ ਨੂੰ ਭਾਗ ਗੁਰੂ ਨਾਨਕ ਸਾਹਿਬ ਨੇ ਲਾਏ ਹੈ, ਹੁਣ ਤੇਰੇ ਪਿਤਾ ਨੂੰ ਬੁਲਾ ਕੇ ਅਸੀਂ ਰਾਜ ਵੀ ਇਸੇ ਨੂੰ ਦਵਾ ਦਿੰਦੇ ਹਾਂ। ਉਹ ਪੱਟੀ ਵਾਲੇ ਰਾਜੇ ਨੂੰ ਬੁਲਾ ਕੇ ਫਿਰ ਸੱਚੇ ਪਾਤਸ਼ਾਹ ਨੇ ਕਿਹਾ, ਤੇਰੀ ਉਮਰ ਥੋੜੀ ਰਹਿੰਦੀ ਹੈ ਅਤੇ ਹੁਣ ਵੀ ਰਾਜ ਇਹ ਆਪਦੇ ਇਸ ਲੜਕੀ ਨੂੰ ਦੇ ਦੇ। ਇਸ ਪ੍ਰਕਾਰ ਸਾਧ ਸੰਗਤ ਰਾਜ ਦਾ ਮਾਲਕ ਬਣਾਇਆ ਸੀ। ਤੇ ਇਸ ਪ੍ਰਕਾਰ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਸੋਲਾਂ ਸੌ ਪੰਤਾਲੀ ਵਿੱਚ ਜ਼ਿਕਰ ਹੋਇਆ ਸੀ। ਹਾਂਜੀ, ਬਚਨ ਕਰਦੇ ਆ ਪਹਿਲਾਂ ਗੁਰੂ ਰਾਮਦਾਸ ਜੀ।
Amritsar Satgur Satwadi,
ਇਹ ਅੰਮ੍ਰਿਤਸਰ ਸਾਹਿਬ ਸਤਿਗੁਰੂ ਸਤਵਾਦੀ ਸਤ ਕਥਨ ਵਾਲੇ ਗੁਰੂ ਅਮਰਦਾਸ ਸਾਹਿਬ ਦਾ ਬਣਾਇਆ ਹੋਇਆ ਤੀਰਥ ਹੈ,
ਜਿਤੁ ਨਾਤੈ ਕਊਆ ਹੰਸ ਹੋਹੈ।
ਜਿੱਥੇ ਇਸ਼ਨਾਨ ਕਰਨੇ ਕਰਕੇ ਕਾਂ ਵੀ ਹੰਸ ਹੋ ਗਏ ਸੀ। ਉਂਝ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ ਬਾਬੇ ਬੁੱਢੇ ਸਾਹਿਬ ਦੀ ਬੇਰ ਹੈ, ਇੱਥੇ ਅੱਗੇ ਮੰਜੀ ਸਾਹਿਬ ਬਣਿਆ ਹੁੰਦਾ ਸੀ, ਅਕਾਲੀ ਲਹਿਰ ਵੇਲੇ ਚੱਕਿਆ ਗਿਆ ਹੈ। ਇੱਥੇ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਸਾਹਿਬ ਦਾ ਮਿਲਾਪ ਹੋਇਆ ਹੈ। ਗੁਰੂ ਨਾਨਕ ਸਾਹਿਬ ਜੀ ਕਰਤਾਰਪੁਰੋਂ ਆਉਂਦੇ ਸੀ, ਗੁਰੂ ਅੰਗਦ ਸਾਹਿਬ ਜੀ ਇੱਧਰੋਂ ਖਡੂਰ ਸਾਹਿਬ ਤੋਂ ਗਏ ਸਨ, ਦੋਵੇਂ ਸਤਿਗੁਰੂ ਉੱਥੇ ਗਏ ਹੈ। ਫਿਰ ਤੀਜੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੂੰ ਸਰੋਵਰ ਦੀ ਬੇਅੰਤ ਦੱਸਣ ਵਾਸਤੇ ਅੰਮ੍ਰਿਤਸਰ ਸਾਹਿਬ ਆਏ, ਦੁੱਖ ਭੰਜਨੀ ਬੇਰੀ ਸਥਾਨ, ਅਤੇ ਸ੍ਰੀ ਗੁਰੂ ਰਾਮਦਾਸ ਸਾਹਿਬ ਨੇ ਸੇਵਾ ਕਰਾਈ ਹੈ। ਅਤੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਛੇਵੇਂ ਪਾਤਸ਼ਾਹ ਮਹਾਰਾਜ ਸਾਹਿਬ ਜੀ ਇੱਥੇ ਅੰਮ੍ਰਿਤਸਰ ਸਾਹਿਬ ਵਿੱਚ ਮਹਾਰਾਜ ਜੀ ਨੇ ਪੱਕਾ ਸਰੋਵਰ ਬਣਾਇਆ, ਸਭ ਕੁਝ ਸੇਵਾ ਕੀਤੀਆਂ ਹਨ। ਇਵੇਂ ਗੁਰੂ ਨੌਵੇਂ ਪਾਤਸ਼ਾਹ ਦੇ ਇੱਥੋਂ ਦਾ ਅਵਤਾਰ ਹੀ ਹੈ। ਸੱਤਵੇਂ ਪਾਤਸ਼ਾਹ ਬਾਲਕ ਸਰੂਪ ਵਿੱਚ ਹੁੰਦੇ ਹੋਏ ਬਾਬੇ ਗੁਰਦਿੱਤਾ ਗੋਦੀ ਵਿੱਚ ਲੈ ਕੇ ਮਹਾਰਾਜ ਨੂੰ ਅੰਮ੍ਰਿਤਸਰ ਦਰਸ਼ਨ ਗੁਰੂ ਹਰਗੋਬਿੰਦ ਸਾਹਿਬ ਦੇ ਕਰਨ ਵਾਸਤੇ ਆਇਆ ਸੀ। ਅੱਠਵੇਂ ਪਾਤਸ਼ਾਹ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਸਾਧ ਸੰਗਤ ਜੀ ਦਾਰਾ ਸ਼ਿਕੋਹ ਆਇਆ ਹੈ, ਉਸ ਵਕਤ ਮਹਾਰਾਜ ਸਾਹਿਬ ਜੀ ਵੀ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਕੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜਗਤ ਗੁਰੂ ਜੀ ਆਪਣੇ ਗੋਇੰਦਵਾਲ ਸਾਹਿਬ ਦੇ ਘਾਟ ਦੇ ਉੱਤੇ ਬੈਠੇ ਸਨ। ਇਸ ਪ੍ਰਕਾਰ ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਇੰਨੀਆਂ ਸਤਿਗੁਰਾਂ ਦੇ ਇੱਥੇ ਚਰਨ ਪਏ ਹੋਏ ਹਨ, ਸਥਾਨ ਹੈ ਇਹ ਗੁਰੂ ਮਹਾਰਾਜ ਸਾਹਿਬ ਦਾ,
ਜਿਤੁ ਨਾਤੈ ਕਊਆ ਹੰਸ ਹੋਹੈ।
ਜਿੱਥੇ ਇਸ਼ਨਾਨ ਕਰਕੇ ਕਾਂ ਵੀ ਹੰਸ ਹੋ ਜਾਂਦੇ ਹਨਗੇ। ਸੋ ਐਸਾ ਸਥਾਨ ਹੈ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦਾ। ਇਸੇ ਪ੍ਰਕਾਰ
Amritsar Satgur Satwadi.
ਅੰਮ੍ਰਿਤ ਦੇ ਨਾਮ ਅੰਮ੍ਰਿਤ ਦੇ ਸਰੋਵਰ ਹਨ, ਬ੍ਰਹਮ ਗਿਆਨ ਅੰਮ੍ਰਿਤ ਦੇ ਸਰੋਵਰ ਹਨ। ਗੁਰੂ ਮਹਾਰਾਜ ਸਾਹਿਬ ਸਤਿਗੁਰੂ ਜੀ ਸਤ ਸਰੂਪ ਦੇ ਵਾਦੀ ਕਥਨ ਕਰਨ ਵਾਲੇ ਹਨ।
ਜਿਤੁ ਨਾਤੈ ਕਊਆ ਹੰਸ ਹੋਹੈ।
ਜਿਨ੍ਹਾਂ ਸਤਿਗੁਰਾਂ ਤੋਂ ਸਰਵਣ ਮੰਨਣ ਅਧਿਆਸਨ ਕਰਨ ਰੂਪ ਇਸ਼ਨਾਨ ਕਰਨੇ ਕਰਕੇ ਕਾਂ ਵਰਗਾ ਜਿਹੜਾ ਪਾਂਬਰ ਪੁਰਖ ਹੈ, ਉਹ ਹੰਸ ਤੱਤਵੇਤਾ ਬ੍ਰਹਮ ਗਿਆਨੀ ਬਣ ਜਾਂਦਾ ਹੈ। ਹੰਸ ਜਿਵੇਂ ਪਾਣੀ ਤੇ ਦੁੱਧ ਨੂੰ ਵੱਖੋ ਵੱਖ ਕਰ ਦਿੰਦਾ ਹੈ, ਇਸ ਪ੍ਰਕਾਰ ਪਾਣੀ ਦੀ ਨਿਆਈ ਮਾਇਆ ਦਾ ਮੋਹ ਤਿਆਗ ਕੇ ਬ੍ਰਹਮ ਰੂਪੀ ਦੁੱਧ ਦੇ ਤਾਈਂ ਗ੍ਰਹਿਣ ਕਰ ਲੈਂਦੇ ਸਰੂਪ ਸੱਚੇ ਆਨੰਦ ਰੂਪ ਨੂੰ। ਤੇ ਕਾਂ ਜਿਹੜੇ ਕਾਲੇ ਮਨ ਸਨ ਪਾਪਾਂ ਵਾਲੇ, ਉਹ ਹੰਸਾਂ ਵਰਗੇ ਬਣ ਜਾਂਦੇ ਹਨ ਜੀਵਨ ਉਲਟ ਪਲਟ ਕੇ।
ਨਾਨਕ ਧੰਨ ਧੰਨ।
ਜੇ ਤੁਧ ਭਾਵੈ ਨਾਨਕਾ ਕਾਗੋ ਹੰਸ ਕਰੇ।